ਸਾਰੇ ਸਹੀ ਜਵਾਬ ਲੈਣ ਆਉਂਦੇ ਤੇ ਲੈ ਕੇ ਚਲੇ ਜਾਂਦੇ, ਪਰ ਚੈਨਲ ਨੂੰ ਸਬਸਕ੍ਰਾਈਬ ਕੋਈ ਨਹੀਂ ਕਰਦਾ। ਹੁਣ ਕਰਦੇ ਹਾਂ ਜੀਕੇ ਸ਼ੁਰੂ। ਪ੍ਰਸ਼ਨ ਨੰਬਰ 1, ਭਾਰਤ ਵਿੱਚ ਅੰਬ ਦੀ ਖੇਤੀ ਲਈ ਸਭ ਤੋਂ ਵੱਡਾ ਰਾਜ ਕਿਹੜਾ ਹੈ? Number 1 Maharashtra, number 2 Andhra Pradesh, number 3 Uttar Pradesh, number 4 Bihar. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਉੱਤਰ ਪ੍ਰਦੇਸ਼। ਪ੍ਰਸ਼ਨ ਨੰਬਰ 2, ਦੱਸੋ ਕਿਹੜਾ ਦੇਸ਼ ਅੰਬ ਦਾ ਸਭ ਤੋਂ ਵੱਡਾ ਉਤਪਾਦਕ ਹੈ? Number 1 Brazil, number 2 Bharat, number 3 Mexico, number 4 Thailand. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਭਾਰਤ। ਪ੍ਰਸ਼ਨ ਨੰਬਰ 3, ਅੰਬ ਦੀ ਖੇਤੀ ਲਈ ਕਿਹੜੀ ਮਿੱਟੀ ਸਭ ਤੋਂ ਵਧੀਆ ਮੰਨੀ ਜਾਂਦੀ ਹੈ? ਨੰਬਰ 1 ਰੇਤਲੀ, ਨੰਬਰ 2 ਦਲਦਲੀ, ਨੰਬਰ 3 ਲੋਮੀ ਮਿੱਟੀ, ਨੰਬਰ 4 ਪਥਰੀਲੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਲੋਮੀ ਮਿੱਟੀ। ਪ੍ਰਸ਼ਨ ਨੰਬਰ 4, ਦਸਹਰੀ ਅੰਬ ਕਿਸ ਰਾਜ ਦੀ ਪ੍ਰਸਿੱਧ ਕਿਸਮ ਹੈ? Number 1 Gujarat, number 2 Uttar Pradesh, number 3 Tamil Nadu, number 4 Orissa. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਉੱਤਰ ਪ੍ਰਦੇਸ਼। ਪ੍ਰਸ਼ਨ ਨੰਬਰ 5, ਲੰਗੜਾ ਅੰਬ ਮੁੱਖ ਤੌਰ ਤੇ ਕਿਸ ਰਾਜ ਵਿੱਚ ਮਿਲਦਾ ਹੈ? Number 1 Punjab, number 2 Haryana, number 3 Uttar Pradesh, number 4 Assam. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਉੱਤਰ ਪ੍ਰਦੇਸ਼। ਪ੍ਰਸ਼ਨ ਨੰਬਰ 6, ਅੰਬ ਦੀ ਖੇਤੀ ਲਈ ਕਿਹੜਾ ਤਾਪਮਾਨ ਉਚਿਤ ਹੁੰਦਾ ਹੈ? ਨੰਬਰ 1 5 ਤੋਂ 10 ਡਿਗਰੀ ਸੈਲਸੀਅਸ, ਨੰਬਰ 2 10 ਤੋਂ 15 ਡਿਗਰੀ ਸੈਲਸੀਅਸ, ਨੰਬਰ 3 24 ਤੋਂ 30 ਡਿਗਰੀ ਸੈਲਸੀਅਸ, ਨੰਬਰ 4 40 ਤੋਂ 45 ਡਿਗਰੀ ਸੈਲਸੀਅਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 24 ਤੋਂ 30 ਡਿਗਰੀ ਸੈਲਸੀਅਸ। ਪ੍ਰਸ਼ਨ ਨੰਬਰ 7, ਭਾਰਤ ਵਿੱਚ ਸੇਬ ਦੀ ਸਭ ਤੋਂ ਵੱਧ ਖੇਤੀ ਕਿਹੜੇ ਰਾਜ ਵਿੱਚ ਹੁੰਦੀ ਹੈ? Number 1 Punjab, number 2 Kerala, number 3 Himachal Pradesh, number 4 Gujarat. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਹਿਮਾਚਲ ਪ੍ਰਦੇਸ਼। ਪ੍ਰਸ਼ਨ ਨੰਬਰ 8, ਅਨਾਰ ਦੀ ਖੇਤੀ ਲਈ ਭਾਰਤ ਵਿੱਚ ਕਿਹੜਾ ਰਾਜ ਪ੍ਰਸਿੱਧ ਹੈ? Number 1 Kerala, number 2 Maharashtra, number 3 Assam, number 4 Bihar. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਮਹਾਰਾਸ਼ਟਰ। ਪ੍ਰਸ਼ਨ ਨੰਬਰ 9, ਭਾਰਤ ਵਿੱਚ ਅੰਗੂਰ ਦੀ ਵੱਡੀ ਪੈਦਾਵਾਰ ਕਿਹੜੇ ਰਾਜ ਵਿੱਚ ਹੁੰਦੀ ਹੈ? Number 1 Jammu Kashmir, number 2 Maharashtra, number 3 Orissa, number 4 Jharkhand.
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਮਹਾਰਾਸ਼ਟਰ। ਪ੍ਰਸ਼ਨ ਨੰਬਰ 10, ਫਲਾਂ ਦੀ ਰਾਣੀ ਕਿਹੜੇ ਫਲ ਨੂੰ ਕਿਹਾ ਜਾਂਦਾ ਹੈ? ਨੰਬਰ 1 ਕੇਲਾ, ਨੰਬਰ 2 ਅਨਾਰ, ਨੰਬਰ 3 ਲੀਚੀ, ਨੰਬਰ 4 ਅਮਰੂਦ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਲੀਚੀ। ਪ੍ਰਸ਼ਨ ਨੰਬਰ 11, ਕਿਹੜਾ ਫਲ ਭਾਰਤ ਵਿੱਚ ਸਭ ਤੋਂ ਵੱਧ ਗਰਮੀ ਵਿੱਚ ਉੱਗਦਾ ਹੈ? ਨੰਬਰ 1 ਸੇਬ, ਨੰਬਰ 2 ਨਾਸ਼ਪਾਤੀ, ਨੰਬਰ 3 ਅੰਬ, ਨੰਬਰ 4 ਸਟ੍ਰਾਬੇਰੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਅੰਬ। ਪ੍ਰਸ਼ਨ ਨੰਬਰ 12, ਕੇਲਾ ਸਭ ਤੋਂ ਵੱਧ ਕਿਸ ਰਾਜ ਵਿੱਚ ਉਗਾਇਆ ਜਾਂਦਾ ਹੈ? ਨੰਬਰ 1 ਪੰਜਾਬ, ਨੰਬਰ 2 ਕੇਰਲ, ਨੰਬਰ 3 ਤਾਮਿਲਨਾਡੂ, ਨੰਬਰ 4 ਉੱਤਰਾਖੰਡ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਤਾਮਿਲਨਾਡੂ। ਪ੍ਰਸ਼ਨ ਨੰਬਰ 13, ਲੀਚੀ ਦੀ ਖੇਤੀ ਲਈ ਕਿਹੜਾ ਰਾਜ ਮਸ਼ਹੂਰ ਹੈ? Number 1 Rajasthan, number 2 Bihar, number 3 Haryana, number 4 Maharashtra. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਬਿਹਾਰ। ਪ੍ਰਸ਼ਨ ਨੰਬਰ 14, ਅਨਾਨਾਸ ਦੀ ਵੱਡੀ ਪੈਦਾਵਾਰ ਕਿੱਥੇ ਹੁੰਦੀ ਹੈ? ਨੰਬਰ 1 ਪੰਜਾਬ, ਨੰਬਰ 2 ਗੁਜਰਾਤ, ਨੰਬਰ 3 ਅਸਾਮ, ਨੰਬਰ 4 ਉੱਤਰ ਪ੍ਰਦੇਸ਼। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਅਸਾਮ। ਪ੍ਰਸ਼ਨ ਨੰਬਰ 15, ਸਿਟਰਸ ਫਲ ਕਿਹੜਾ ਹੈ? ਨੰਬਰ 1 ਸੇਬ, ਨੰਬਰ 2 ਅਨਾਰ, ਨੰਬਰ 3 ਸੰਤਰਾ, ਨੰਬਰ 4 ਅੰਬ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਸੰਤਰਾ। ਪ੍ਰਸ਼ਨ ਨੰਬਰ 16, ਕਿਹੜਾ ਫਲ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ? ਨੰਬਰ 1 ਕੇਲਾ, ਨੰਬਰ 2 ਸੇਬ, ਨੰਬਰ 3 ਆਂਵਲਾ, ਨੰਬਰ 4 ਅੰਬ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਆਂਵਲਾ। ਪ੍ਰਸ਼ਨ ਨੰਬਰ 17, ਆਂਵਲੇ ਦੀ ਖੇਤੀ ਕਿਹੜੇ ਰਾਜ ਵਿੱਚ ਵੱਧ ਹੁੰਦੀ ਹੈ? Number 1 Punjab, number 2 Rajasthan, number 3 Uttar Pradesh, number 4 Kerala. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਉੱਤਰ ਪ੍ਰਦੇਸ਼। ਪ੍ਰਸ਼ਨ ਨੰਬਰ 18, ਡਰੈਗਨ ਫਲ ਖਾਣ ਨਾਲ ਸਰੀਰ ਨੂੰ ਕੀ ਫਾਇਦਾ ਹੁੰਦਾ ਹੈ? ਨੰਬਰ 1 ਦਿਲ ਕਮਜ਼ੋਰ ਹੁੰਦਾ ਹੈ, ਨੰਬਰ 2 ਬਲੱਡ ਪ੍ਰੈਸ਼ਰ ਵੱਧਦਾ ਹੈ, ਨੰਬਰ 3 ਦਿਲ ਸਿਹਤਮੰਦ ਰਹਿੰਦਾ ਹੈ, ਨੰਬਰ 4 ਦਿਲ ਦਰਦ ਹੁੰਦਾ ਹੈ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਦਿਲ ਸਿਹਤਮੰਦ ਰਹਿੰਦਾ ਹੈ। ਪ੍ਰਸ਼ਨ ਨੰਬਰ 19, ਅਮਰੂਦ ਦੀ ਖੇਤੀ ਲਈ ਕਿਹੜਾ ਰਾਜ ਪ੍ਰਸਿੱਧ ਹੈ? Number 1 Jammu Kashmir, number 2 Kerala, number 3 Uttar Pradesh, number 4 Sikkim. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਉੱਤਰ ਪ੍ਰਦੇਸ਼। ਪ੍ਰਸ਼ਨ ਨੰਬਰ 20, ਆਲੂ ਬੁਖਾਰਾ ਕਿਹੜੇ ਫਲਾਂ ਨੂੰ ਕਿਹਾ ਜਾਂਦਾ ਹੈ? ਨੰਬਰ 1 ਨਾਸਪਾਤੀ, ਨੰਬਰ 2 ਪਲਮ, ਨੰਬਰ 3 ਸੇਬ, ਨੰਬਰ 4 ਆੜੂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਪਲਮ। ਪ੍ਰਸ਼ਨ ਨੰਬਰ 21, ਡਰੈਗਨ ਫਲ ਕਿਸ ਬਿਮਾਰੀ ਦੇ ਖਤਰੇ ਨੂੰ ਘਟਾਉਂਦਾ ਹੈ? Number 1 diabetes, number 2 malaria, number 3 typhoid, number 4 TB। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਡਾਇਬਟੀਜ਼। ਪ੍ਰਸ਼ਨ ਨੰਬਰ 22, ਕਿਹੜਾ ਫਲ ਬੀਜਾਂ ਤੋਂ ਬਿਨਾਂ ਵੀ ਮਿਲਦਾ ਹੈ? ਨੰਬਰ 1 ਅਨਾਰ, ਨੰਬਰ 2 ਅਮਰੂਦ, ਨੰਬਰ 3 ਕੇਲਾ, ਨੰਬਰ 4 ਅੰਬ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਕੇਲਾ। ਪ੍ਰਸ਼ਨ ਨੰਬਰ 23, ਕਿਹੜਾ ਫਲ ਭਾਰਤ ਵਿੱਚ ਜੰਗਲੀ ਰੂਪ ਵਿੱਚ ਵੀ ਮਿਲਦਾ ਹੈ? ਨੰਬਰ 1 ਸੇਬ, ਨੰਬਰ 2 ਅੰਗੂਰ, ਨੰਬਰ 3 ਜਾਮੁਨ, ਨੰਬਰ 4 ਕੀਵੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਜਾਮੁਨ। ਪ੍ਰਸ਼ਨ ਨੰਬਰ 24, ਜੈਕ ਫਰੂਟ ਕਿਸ ਖੇਤਰ ਵਿੱਚ ਵੱਧ ਉੱਗਦਾ ਹੈ? ਨੰਬਰ 1 ਬਰਫੀਲੇ ਖੇਤਰ, ਨੰਬਰ 2 ਰੇਗਿਸਤਾਨ, ਨੰਬਰ 3 ਗਰਮ ਖੇਤਰ, ਨੰਬਰ 4 ਧਰੁਵੀ ਖੇਤਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਗਰਮ ਖੇਤਰ। ਪ੍ਰਸ਼ਨ ਨੰਬਰ 25, ਡਰੈਗਨ ਫਲ ਵਿੱਚ ਮੌਜੂਦ ਫਾਈਬਰ ਕਿਸ ਲਈ ਚੰਗੀ ਹੈ? ਨੰਬਰ 1 ਦਿਲ ਦੀ ਧੜਕਣ ਰੋਕਣ, ਨੰਬਰ 2 ਕਬਜ਼ ਦੂਰ ਕਰਨ, ਨੰਬਰ 3 ਨੀਂਦ ਘਟਾਉਣ, ਨੰਬਰ 4 ਬੁਖਾਰ ਲਈ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਕਬਜ਼ ਦੂਰ ਕਰਨ। ਇਸ ਤਰ੍ਹਾਂ ਦੇ ਹੋਰ GK video ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਤੇ ਡੇਲੀ ਸ਼ਾਰਟ ਵੀਡੀਓ ਵੀ ਅਪਲੋਡ ਹੁੰਦੀਆਂ ਹਨ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।